ਕਿੱਦਾਂ ਦੋਸਤੋ, ਠੀਕ ਠਾਕ? ਤੇ ਲਓ ਜੀ ਮਿੱਤਰੋ, ਅੱਜ ਆਪਾਂ ਕੱਲ੍ਹ ਆਪਾਂ ਖੁੱਡਿਆਂ ਦੀ ਕਰਤੀ ਸੀਗੀ ਆਪਣੇ ਸਾਰਿਆਂ ਦੀ ਸਫਾਈ। ਤੇ ਮਿੱਤਰੋ, ਹੁਣ ਆਪਾਂ ਕਬੂਤਰੀਆਂ ਛੱਡ ਦੇਣੀਆਂ ਇੱਧਰ ਜਾਂ ਕਬੂਤਰ ਛੱਡਾਂਗੇ ਆਪਾਂ ਇੱਧਰ। ਪਹਿਲਾਂ ਆਪਾਂ ਪਲਾਨ ਬਣਾਉਂਦੇ ਆਪਾਂ, ਖੁੱਡੇ ਦੀ ਸਫਾਈ ਤਾਂ ਕਰਤੀ ਆ ਕਿ ਆਪਾਂ ਕਬੂਤਰ ਕਿੱਧਰ ਛੱਡਣੇ ਆ ਹਨਾ, ਤੇ ਜਾਂ ਕਬੂਤਰੀ ਆਪਾਂ ਕਿੱਧਰ ਛੱਡਣੀਆਂ ਵਾ। ਤੇ ਬਾਕੀ ਨਾਲੇ ਆਪਾਂ ਤੁਹਾਨੂੰ ਅੱਜ ਫਿਰ ਬੱਚੇ ਉਡਾ ਕੇ ਦਿਖਾਵਾਂਗੇ ਮਿੱਤਰੋ। ਇਹਨਾਂ ਦਾ ਰੰਗ ਤਾਂ ਲਾਇਆ ਨਹੀਂ, ਆਪਾਂ ਲਾਵਾਂਗੇ ਹੁਣ। ਚੱਲ ਵਧੀਆ ਉੱਡਦੇ ਆ ਨਾਲੇ ਮਿੱਤਰੋ। ਆਹ ਦੇਖੋ ਆਪਣੇ ਇਹ ਦੋਨੇ ਭਾਈ ਇਹ ਆ, ਤੇ ਤੁਹਾਨੂੰ ਪਤਾ ਇੱਕ ਆਪਣਾ ਕਾਲਕਾਂ ਤਾਂ ਉਹ ਬੈਠਾ ਮਿੱਤਰੋ, ਇਹ ਕਾਲਕਾਂ ਤਾਂ ਆਪਣਾ ਉਹ ਆ, ਕਰੋ ਚੈੱਕ। ਬਾਕੀ ਆਪਣੇ ਬੱਚੇ ਦੇਖੋ, ਉਹ ਦੇਖੋ ਮਿੱਤਰੋ ਕਿੱਡੇ ਕਿੱਡੇ ਹੋ ਗਏ। ਹਲਾ ਵੀ ਆ ਦੇਖੀ ਵੀ, ਹਲੋ ਇਹ ਆ ਦੇਖੋ ਮਿੱਤਰੋ, ਬਾਕੀ ਆਪਣੇ ਬੱਚੇ ਕਿੱਡੇ ਕਿੱਡੇ ਹੋ ਗਏ ਆਪਣੇ। ਹਲਾ ਇੱਕ ਮਿੰਟ ਦੇਖ ਲੈ, ਚੈੱਕ ਨਹੀਂ ਕਰਨ ਦਿੰਦੇ। ਆਹ ਦੇਖੋ ਮਿੱਤਰੋ, ਆਪਣੇ ਬੱਚੇ ਬਾਕੀ ਕਿੱਡੇ ਕਿੱਡੇ ਹੋ ਗਏ, ਦੋ ਇਹ ਆ ਹਨਾ। ਤੇ ਲਓ ਜੀ ਮਿੱਤਰੋ, ਦੋ ਆਪਣੀ ਹੈਗੇ ਇੱਧਰ ਚੀਨੀ ਦੇ। ਆ ਮਾੜੇ ਦਿਖਾਈ ਚੀਨੀ ਬੱਚੇ ਦਿਖਾਈ ਅੱਛੇ ਦਾਣੇ ਦੂਣੇ ਦੇ ਦੇ ਬੰਦਰਾ, ਦਾਣੇ ਦੇ ਦੇ ਉਹਨੂੰ। ਵੇਖ ਲਓ ਮਿੱਤਰੋ ਨੇ ਦਾਣੇ ਦੇ ਤੇ ਗੱਡੀ ਸਿਆਣੀ ਆਦੇ ਬੱਚਿਆਂ ਨੂੰ। ਚੀਨੀ ਨੇ ਆਪਣੀ ਨੇ ਦਾਣੇ ਦਿੱਤੇ ਤੇ ਆਪਾਂ ਉਹ ਮੈਂ ਤਾਂ ਤੇ ਨਾਲੇ ਆਪਾਂ ਖੁੱਡਿਆਂ ਦੀ ਕਰਤੀ ਸੀਗੀ ਆਪਾਂ ਸਫਾਈ ਮਿੱਤਰੋ ਹਨਾ, ਤਾਂ ਕਰਕੇ। ਤੇ ਬਾਕੀ ਹੁਣ ਆਪਾਂ ਉਧਰ ਚੱਲਦੇ, ਉੱਧਰਲੇ ਖੁੱਡੇ 'ਚ ਆਪਾਂ ਤੁਹਾਨੂੰ ਜਾਨਵਰ ਦਿਖਾਉਂਦੇ ਆ। ਤੇ ਲਓ ਜੀ ਮਿੱਤਰੋ, ਹੁਣ ਆਪਾਂ ਇੱਧਰਲੇ ਦੇਖੋ ਆਪਣੇ ਕਬੂਤਰ ਸਾਰੇ, ਜਿਹੜੀਆਂ ਇੱਟਾਂ ਉੱਟਾਂ ਪਈਆਂ ਆਪਾਂ ਚੱਕ ਦੇਂਗਾ ਘੂਰਨੇ। ਮੈਂ ਕਿਹਾ ਹੁਣ ਨਹੀਂ ਕਿਸੇ ਦੇ ਕਢਾਉਣੇ ਤੇ ਨਾ ਹੁਣ ਕਿਸੇ ਦੇ ਜੋੜੀ ਦੇ ਲੈਣੇ ਬੱਚੇ। ਉਹ ਹੋਰ ਯਾਰ ਐਵੇਂ ਯਾਰ। ਆਹ ਦੇਖੋ ਮਿੱਤਰੋ, ਕਿੱਡਾ ਸੁਨੱਖਾ ਬਣ ਗਿਆ। ਕਰੋ ਚੈੱਕ ਮਿੱਤਰੋ, ਇੱਧਰ ਆਪਣਾ ਸਾਥ ਹੈ। ਇਹ ਵੀ ਮਿੱਤਰੋ ਮੈਨੂੰ ਲੱਗਦਾ ਮੈਨੂੰ ਢਿੱਲਾ ਲੱਗਦਾ ਯਾਰ, ਲੱਗਦਾ ਪੈਂਦੀ ਆ ਡੌੜ ਜੀ। ਫੜ ਕੇ ਦੇਖੀਏ, ਕਰੀਏ ਚੈੱਕ। ਆਪਾਂ ਤੈਨੂੰ ਕਦੇ ਫੜਿਆ ਫੜਿਆ ਹੀ ਨਹੀਂ। ਹਾਂ ਮਿੱਤਰੋ, ਹੈਗੀ ਆ ਹੱਡੀ ਕੱਢੀ ਬੈਠਾ ਆਪਣਾ ਸਾਤੇ ਵਾਲਾ। ਆ ਕੀ ਲੱਗਾ ਪੁੱਤ ਚੁੰਝ ਤੇ? ਹੱਡੀ ਕੱਢੀ ਬੈਠਾ ਮਿੱਤਰੋ ਇਹ ਵੀ। ਉਹ ਦਿੰਨੇ ਇਹਨਾਂ ਨੂੰ ਕਾੜ੍ਹਾ ਬਣਾ ਕੇ। ਓਹੋ, ਚੱਲ ਉੱਤਰ ਜਾ ਵੀ, ਬਹੁਤ ਹੂਟੇ ਲੈ ਲੈ। ਇੱਧਰ ਆਪਣੀ ਬਾਕੀ ਆਪਣੀ ਡੈਨ ਚੈੱਕ ਕਰੋ ਮਿੱਤਰੋ। ਇੱਧਰ ਕਬੂਤਰ ਲਾਲ ਸਿਰਾ ਨਿਕਲਣਾ ਚਾਹੀਏ ਫੇਰ ਨਾ ਕੀ ਲਾ ਦੂੰਗਾ। ਚਲੋ ਜੀ ਮਿੱਤਰੋ, ਬਾਕੀ ਆਪਣੇ ਉਹ ਦੋ ਬੱਚੇ ਆ, ਇੱਧਰ ਉੱਠ ਉਹ ਕਰੋ ਚੈੱਕ ਮਿੱਤਰੋ। ਬਾਕੀ ਦੋ ਬੱਚੇ ਆਪਣੇ ਮਿੱਤਰੋ, ਕਰੋ ਚੈੱਕ ਕਿੱਡੇ ਕਿੱਡੇ ਹੋ ਗਏ ਹਨਾ ਇਹ ਵੀ। ਨਿਕਲ ਨੁਕਲ ਨਾ ਜਾ। ਆ ਦੇਖ, ਕਰੋ ਚੈੱਕ ਮਿੱਤਰੋ। ਨਾਲੇ ਆਪਾਂ ਕਬੂਤਰੀਆਂ ਆਪਾਂ ਇੱਧਰ ਛੱਡ ਦੇ ਖੁੱਡੇ, ਨਾਲੇ ਆਪਾਂ ਬੱਚੇ ਨੂੰ ਆਪਾਂ ਤੁਹਾਨੂੰ ਦਿਖਾਉਂਦੇ ਆ ਮਿੱਤਰੋ। ਮਿੱਤਰੋ, ਬੱਚੇ ਹੁਣ ਆਪਾਂ ਦਿੰਦੇ ਆ ਬਾਹਰ ਕੱਢ। ਹੜਾ ਦੇਖੋ ਜੀ, ਇਹ ਤਾਂ ਬਹਿ ਗਿਆ ਛਤਰੀ ਤੇ। ਓਕੇ, ਉਹ ਆਇਆ ਵੀ। ਦੂਜੇ ਨੂੰ ਤਾਂ ਦਾਣੇ ਦੇ ਦੇ, ਇੱਕ ਨੂੰ ਤਾਂ ਦੇ ਦੇ ਤੂੰ। ਚਲੋ ਜੀ ਮਿੱਤਰੋ, ਇਹ ਵੀ ਪਾਤਾ ਛਤਰੀ ਤੇ। ਔਰ ਆ ਗਿਆ ਆਪਣਾ ਕਾਲ ਕਾਂਤਾ ਝੂਟਾ।
ਤੇ ਲਓ ਜੀ ਮਿੱਤਰੋ, ਇਹ ਵੀ ਆਪਾਂ ਬਹਾ ਤੇ ਛਤਰੀ ਤੇ ਕਰਕੇ ਓਕੇ ਬਰੋਟਾ। ਤੇ ਲਓ ਜੀ ਮਿੱਤਰੋ, ਬੱਚੇ ਦੇ ਉੱਤੇ ਆਪਾਂ ਛਤਰੀ ਤੇ ਬਹਾ ਉਧਰ। ਕਿੱਧਰ ਗਏ? ਆਹ ਦੇਖੋ, ਉਧਰ ਤੇ ਆਪਾਂ ਛਤਰੀ ਤੇ ਬਹਾ ਤੇ ਇਹਨਾਂ ਨੂੰ ਬੈਠੇ ਰਹਿੰਦੀ, ਮੁੜ ਕੇ ਆਪਾਂ ਇਹਨਾਂ ਨੂੰ ਉਡਾ ਦਿੰਦੇ ਆ, 5 ਕੁ ਮਿੰਟ ਧੁੱਪ ਧੁੱਪ ਲੱਗ ਜੂਗੀ। ਆਵਦੇ ਅਲ ਤੁੱਤ ਕਰ ਲੈਣਗੇ ਜਿਹੜੀ ਇਹਨਾਂ ਨੇ ਕਰਨੀ ਆ। ਦੇਖੋ ਮਿੱਤਰੋ, ਉੱਡ ਹੀ ਗਏ ਡਰ ਕੇ, ਮੈਂ ਛਲਾਂਗ ਮਾਰਨ ਲੱਗਾ। ਆਹ ਦੇਖ। ਦੇਖੋ ਮਿੱਤਰੋ, ਉੱਡ ਹੀ ਗਏ ਡਰ ਕੇ। ਚਲੋ ਕੋਈ ਨਾ, ਫਿਰਦੇ ਰਹਿੰਦੀ ਆ, ਹੁਣ ਤਾਂ ਉੱਡ ਗਏ। ਦੇਖੋ, ਕਰੋ ਚੈੱਕ। ਉੱਚੇ ਤਾਂ ਮਿੰਟ 'ਚ ਹੀ ਚੜ੍ਹ ਜਾਂਦੇ ਮਿੱਤਰੋ। ਆਪਾਂ ਛਤਰੀ ਇੱਥੋਂ ਲਾਹ ਕੇ ਆਪਾਂ ਉੱਥੇ ਕਰਕੇ ਉੱਚੀ ਲਾਤੀ, ਆਪਾਂ ਉੱਥੇ ਇੱਕ ਜਾਨਵਰ ਬੰਨ੍ਹਤਾ ਉਹਦੇ ਉੱਤੇ, ਠੀਕ ਹੈ ਮਿੱਤਰੋ। ਤਾਂ ਹੁਣ ਆਪਾਂ ਬੱਚੇ ਕਿੱਧਰ ਗਏ? ਤੈਨੂੰ ਮਿੱਤਰੋ ਰੋਜ਼ੇ ਬੱਚੇ ਗੱਲ ਦੱਸਦਾ, ਉਹਨੂੰ ਚੱਲ ਸਾਰੇ ਹਿਲਾਉਂਦੇ ਹਨਾ, ਸਾਰੇ ਛਤਰੀ ਕੇ ਚਲੋ ਬਹਿੰਦਾ ਹੈ ਨਹੀਂ ਕਿਸੇ ਦੇ, ਤੇ ਲੋਕਾਂ ਨੂੰ ਭੁਲੇਖਾ ਪੈਂਦਾ, ਆ ਜਾਂਦਾ ਇਹ, ਆ ਜਾਂਦਾ। ਇਹ ਇੱਧਰ ਹੀ ਫਿਰਦਾ ਰਹਿੰਦਾ, ਨਹੀਂ ਲੋਕਾਂ ਨੂੰ ਹੁਣ ਵੀ ਲੱਗਾ ਕਿ ਬਹਿ ਜੂ, ਬਹਿ ਜੂ, ਪਰ ਇਹ ਕਿੱਥੋਂ ਬਹਿਣ ਵਾਲੀ ਜੜੀ ਹੈ, ਕਿਤੇ ਬਹਿੰਦਾ ਨਹੀਂ, ਸਾਰੇ ਦੀ ਭਕਾਈ ਭਕੂਈ ਕਰਾ ਕੇ ਇੱਧਰ ਨੂੰ ਮੁੜ ਜਾਂਦਾ। ਲੋਕੀ ਵੀ ਕਹਿੰਦੇ ਕਿ ਸਿਰਾ ਹੀ ਇਹ ਵੀ। ਕੱਲ੍ਹ ਵੀ ਇੱਥੇ ਭੜਕਾਉਂਦੇ, ਹਾਂ, ਆਪਾਂ ਇਹ ਨਹੀਂ ਕਹਿੰਦੇ ਉਹਨਾਂ ਦੇ ਮਾੜੀ ਗੁੱਛ ਭਰਦਾ, ਪਰ ਉਹਨਾਂ ਦੇ ਬਹਿੰਦਾ ਨਹੀਂ। ਛੋਟਾ ਬਾਹਲਾ ਨਾ ਹਜੇ। ਆ ਦੇਖੋ, ਆ ਗਿਆ। ਇਹ ਆਵੇ ਆਉਂਦਾ, ਆਵੇ ਆਉਂਦਾ। ਆਵੇ ਆ ਗਿਆ। ਨਾਲ ਹੀ ਇਹਦਾ ਭਾਈ ਆਵੇ ਲਾਲ ਚੀਨਾ। ਹੋ ਜਾਂਦਾ ਨਾਲ ਹੀ। ਤੇ ਕਾਲਕਾਂਤਾ ਵੀ ਮਿੱਤਰੋ ਆ ਗਿਆ। ਆ ਦੇਖੋ, ਕਰੋ ਚੈੱਕ। ਹਜੇ ਇਹ ਨਹੀਂ ਕੋਈ ਇਹਨਾਂ ਨੂੰ ਭੜਕਾਉਂਦਾ ਨਹੀਂ, ਇਹਨੂੰ ਹੀ ਭੜਕਾਉਂਦਾ ਕਾਲੇ ਇਹਨੂੰ ਦੇਖ ਕੇ। ਆ ਦੇਖੋ ਮਿੱਤਰੋ, ਗੱਦੇ ਮਾਰੀ ਜਾਂਦਾ ਕਾਲਕਾਂਤਾ। ਹੋਰ ਇਹ ਤੇ ਇਹਨੇ ਇਕੱਠੇ ਹੋ ਗਏ ਹੋਵੇ। ਹੋ ਜਾਂਦੇ। ਦੇਖੋ ਮਿੱਤਰੋ, ਆ ਜਾਂਦੇ ਤਾਂ ਭਾਈ ਤਾਂ। ਕਰੋ ਚੈੱਕ। ਲਾਲ ਚੀਨਾ। ਆਪ ਆ ਗਏ ਦੋਨੇ ਕਾਲਕਾਂਤਾ ਤੇ। ਆ ਦੇਖੋ, ਆਹੀ ਮੁੜ ਜਾਂਦਾ ਲੈ। ਕਰੋ ਚੈੱਕ। ਤਾਂ ਦੀ ਹੋਊਗਾ ਬੋਰਡ। ਆ ਗਏ ਤਾਂ ਭਾਈ। ਆ ਜਾਂਦੇ ਦੋਨੇ। ਵਧੀਆ ਮਿੱਤਰੋ, ਇਹ ਗੱਜ ਗਏ। ਮੈਂ ਕਿਹਾ ਚੱਲ ਕਿਤੇ ਗੱਜਦੇ ਨਹੀਂ ਹਨਾ। ਮੈਂ ਕਿਹਾ ਨਿਕਲ ਨੁਕਲ ਨਾ ਜਾਣ, ਚੱਲ ਬਾਬੇ ਦੀ ਕਿਰਪਾ ਨਾਲ ਨਹੀਂ ਗਏ। ਕਾਲਕਾਂਤਾ ਵੀ ਨਹੀਂ ਗਿਆ ਆਪਣਾ, ਇਹ ਵੀ ਨਹੀਂ ਗਿਆ। ਪਹਿਲੇ ਦਿਨ ਹਾਂ, ਸਭ ਤੋਂ ਪਹਿਲਾਂ ਛੋਟਾ ਬੱਚਾ ਉੱਠ ਕੇ ਗਿਆ। ਉਹ ਜਿਹੜੀ ਉਹ ਕੋਠੀ ਨਹੀਂ ਦਿਖਦੀ ਏ, ਉਹ ਜਿਹੜੀ ਉਹ ਪੈਪ ਲੱਗੇ ਹਨਾ ਇੱਧਰਲੀ ਸਾਈਡ, ਉਹ ਉੱਥੇ ਚਲਾ ਗਿਆ ਸੀ ਇਹ ਭਰਾਵਾ ਪਹਿਲੇ ਦਿਨ। ਤੇ ਮੁੜ ਕੇ ਨਾ ਇਹਦਾ ਭਰਾ ਆਥਣੇ ਜਿਹੇ ਆਇਆ ਸੀਗਾ। ਮੁੜ ਕੇ ਦੂਜੇ ਦਿਨ ਵੀ ਨਹੀਂ ਗਿਆ, ਤੀਜੇ ਦਿਨ ਵੀ ਨਹੀਂ ਗਿਆ। ਫਿਰ ਮੁੜ ਕੇ ਚੱਲ ਹੁਣ ਪੱਕਾ ਲੱਗ ਗਿਆ ਹੁਣ। ਮੈਂ ਕਿਹਾ ਚੱਲ ਹੁਣ ਤਾਂ ਕਿੱਥੇ ਜਾਣਾ ਇਹਨੇ ਛੇਤੀ ਹਨਾ। ਕਾਲਕਾਂਤਾ ਤਾਂ ਫਿਰ ਪੁੱਛੋ ਹੀ ਨਹੀਂ, ਇਹ ਤਾਂ ਕਿਤੇ ਗਿਆ ਹੀ ਨਹੀਂ, ਇਹ ਤਾਂ ਫਿਰ ਜਾਂਦਾ ਹੀ ਨਹੀਂ ਕਿਤੇ ਇਹਨਾਂ ਵਾਲੇ ਤਾਂ। ਇਹ ਤਾਂ ਸਿਆਣੇ ਆ।
ਇੱਕ ਬੱਚਾ ਆਪਣਾ ਬਹਿ ਗਿਆ ਲਾਲ ਚੀਨਾ, ਠੀਕ ਹੋ, ਤੇ ਉਹ ਦੋ ਫਿਰਦੇ ਆ, ਮੈਂ ਤੁਹਾਨੂੰ ਦਿਖਾਉਣਾ ਕਿੱਧਰ ਆ ਗਏ। ਇਹ ਆ ਜਾਂਦਾ ਹੀ ਆ ਵੀਰੇ, ਇਹ ਆ ਗਿਆ ਗਈ। ਦੇਖੋ ਕਾਲਾ ਰੋਜਾ ਬੱਚਾ ਆ ਫਿਰਦਾ ਆਪਣਾ ਹਨਾ, ਤੇ ਕਾਲ ਤੇ ਵੀ ਓਨੇ ਚਿਰ ਇੱਥੇ ਹੋਊਗਾ, ਓਨੇ ਚਿਰ ਮਿੱਤਰੋ ਮੈਂ ਕਬੂਤਰ ਜਾਣੀ ਕਿ ਆਪਾਂ ਖੁੱਡਿਆਂ 'ਚ ਕਬੂਤਰੀਆਂ ਇੱਧਰ ਕਰ ਦਈਏ ਤੇ ਕਬੂਤਰ ਉੱਧਰ ਕਰ ਦਈਏ ਹਨਾ, ਆਪਾਂ ਕਰ ਦਈਏ, ਮੁੜ ਕੇ ਵੀਡੀਓ ਜ਼ਿਆਦਾ ਲੰਬੀ ਨਾ ਹੋ ਜੇ। ਪਹਿਲਾਂ ਆਪਾਂ ਲੋਕ ਆਪਾਂ ਸਾਰੀਆਂ ਜਿਹੜੀਆਂ ਕਬੂਤਰੀਆਂ ਵਾ, ਜਾਣੀ ਕਿ ਜਿਹੜੀਆਂ ਵਿੱਚ ਭੱਠੀਆਂ ਵੀ ਬਣੀਆਂ, ਆਪਾਂ ਉਹ ਵੀ ਚੱਕ ਕੇ ਇੱਧਰ ਮਾਰਨੀਆਂ ਹੁਣ। ਚੱਲ ਵੀ ਇੱਧਰ ਕਬੂਤਰ ਫੜ ਲਈਏ ਆਹ ਵਾਲਾ, ਇਹ ਉੱਧਰ ਛੱਡ ਦੇਣੇ ਖੁੱਡੇ 'ਚ। ਤੇ ਲਓ ਮੱਛੀ ਦੀ ਇੱਕ ਆਪਾਂ ਕਬੂਤਰ ਇੱਧਰ ਛੱਡਤਾ, ਜਿਵੇਂ ਰੋਜੀ ਫੜ ਲਈਏ ਹਨਾ ਆਪਣੀ, ਇੱਧਰ ਆ, ਇਹ ਵੀ ਇੱਧਰ ਛੱਡ ਦਿੰਦੇ ਆ। ਹੁਣ ਕੀ ਆ ਵੀ ਕਬੂਤਰੀ ਬਣੂਗੀ, ਆ ਵੀ ਚੱਕ ਕੇ ਉੱਧਰ ਹੀ ਛੱਡੀਏ ਪੈਚਕੀ ਜਾਂ ਐਂ ਤਾਂ ਪਤਾ ਨਹੀਂ, ਵੈਸੇ ਇੱਧਰ ਛੱਡ ਦਿੰਦੇ ਇਹਨਾਂ ਨੂੰ। ਤੇ ਲਓ ਜੀ ਕਰੋ ਚੈੱਕ, ਆ ਵੀ ਇੱਧਰ ਹੀ ਛੱਡ ਦਿੰਦੇ ਲਾਲ ਚੀਨੀ, ਇਹ ਵੀ ਕਬੂਤਰੀ ਬਣੂਗੀ। ਡੱਬੀ ਵੀ ਇੱਧਰ ਛੱਡ ਦਿੰਦੇ ਆਪਾਂ। ਤੇ ਆਹ ਗਈ ਟੀਰੀ ਕਬੂਤਰੀ ਆਪਣੀ, ਇਹ ਵੀ ਇੱਧਰ ਆਪਾਂ ਛੱਡ ਦਿੰਦੇ। ਸ਼ਾਹ ਕੀ ਭੱਠੀ ਬਣੂਗੀ ਇਹ ਵੀ ਆਪਣੀ, ਇਹ ਵੀ ਇੱਧਰ ਛੱਡ ਦੀ। ਇੱਧਰ ਆ ਕਬੂਤਰ ਚੱਕ ਲਈਏ ਆਪਾਂ, ਹੋਰ ਮੁੜ ਕੇ ਕਬੂਤਰੀਆਂ ਖਰਾਬ ਕਰਨਗੇ। ਜਿਹੜੇ ਜੋੜੇ ਮਿਲੇ ਉਹ ਤਾਂ ਮਿਲੇ ਰਹਿੰਦੇ, ਉਹ ਤਾਂ ਵਿੱਚ ਇੱਧਰ ਇਹਨਾਂ ਦੇ ਜੋੜਿਆਂ 'ਚ ਕਬੂਤਰ ਰਹਿਣਗੇ ਜਿਹੜੇ ਇਹਦੇ ਨਾਲ ਮਿਲੇ ਇਹਨਾਂ ਨਾਲ। ਹੋਰ ਕਿਹੜੀ ਸੀ? ਆਹ ਸਾਤ ਵਾਲੀ ਵੀ ਚੱਕ ਲਈ। ਆਹ ਰੋਜਾ ਫਿਰਦਾ ਰਹਿੰਦੀ, ਇਹਨੂੰ ਫਿਰਦਾ ਰਹਿੰਦੀ। ਤੇ ਲਓ ਜੀ ਦੇਖੋ ਮਿੱਤਰੋ ਹੁਣ ਸਾਰੇ ਹੁਣ ਇੱਕ ਮਿੰਟ, ਕਿਉਂਕਿ ਜਿਵੇਂ ਹੁਣ ਆਪਾਂ ਟੀਰੀ ਕਬੂਤਰੀ ਤੇ ਛੱਡਤੀ ਹਨਾ, ਟੀਰੀ ਛੱਡਤੀ ਤੇ ਆਪਣੀ ਗੋਲੀ ਛੱਡਤੀ ਤੇ ਉਹ ਲਾਲ ਚੀਨੀ ਛੱਡਤੀ ਤੇ ਇੱਧਰ ਚਿੱਟੀਆਂ ਦੀ ਆ ਭੱਠੀ ਛੱਡਤੀ, ਸ਼ਾਹ ਕੀ ਭੱਠੀ ਛੱਡਤੀ, ਠੀਕ ਹੈ, ਰੋਜੀ ਛੱਡਤੀ, ਠੀਕ ਹੈ ਮਿੱਤਰੋ। ਤੇ ਜਿਵੇਂ ਕਿ ਆਹ ਸਾਤ ਵਾਲੀ ਛੱਡਤੀ, ਇੱਧਰ ਖੱਟੀਆਂ ਦੀ ਆ ਤੁਹਾਨੂੰ ਪਤਾ ਹੀ, ਤੇ ਇੱਥੇ ਫਿਰਦੀ, ਤੇ ਡੱਬੀ ਛੱਡਤੀ। ਵੇਖੀ ਪੈਰ ਫਸ ਗਿਆ, ਇਹਦੀ ਨੌਂਦਰ ਹੀ ਫਸਾਉਂਦੀ ਰਹਿੰਦੀ ਆ ਸਾਤੇ ਵਾਲੀ ਦਾ। ਇੱਧਰੋਂ ਆ ਜੋੜਾ ਆ ਵਾ ਮਿੱਤਰੋ ਇੱਕ ਹਨਾ, ਤੇ ਇੱਕ ਜੋੜਾ ਆ ਵਾ ਜਿਨ੍ਹਾਂ ਦੇ ਬੱਚੇ ਆ, ਇਹ ਸਿਰਫ ਇੱਧਰ ਆ। ਜਦੋਂ ਇਹਨਾਂ ਦੇ ਵੀ ਕਰ ਕੁਰ ਕੇ ਓਕੇ ਤੇ ਆਪੇ ਵੀ ਮੁੜ ਕੇ ਛੱਡ ਦੇਣੇ ਕਬੂਤਰ, ਦੇਖੋ ਸਾਰੇ ਉੱਧਰ ਛੱਡਤੇ। ਕਰੋ ਚੈੱਕ ਬਾਕੀ ਬੱਚੇ। ਦੇਖੋ ਮਿੱਤਰੋ ਕਾਲਕਾਂ ਦਾ ਬੱਚਾ ਆ ਜਾਂਦਾ, ਕਰੋ ਚੈੱਕ। ਬਾਕੀ ਹੁਣ ਤੁਹਾਨੂੰ ਆਪਾਂ ਇੱਧਰਲੇ ਕਬੂਤਰ ਦਿਖਾ ਦਈਏ। ਦੇਖੋ ਮਿੱਤਰੋ ਜਿਵੇਂ ਕਿ ਇੱਕ ਆਹ ਆਪਾਂ ਇੱਧਰ ਛੱਡਤਾ ਕਾਲਾ, ਇਹ ਵੀ ਤੇ ਫਿਰਦਾ ਰਹਿੰਦੀ, ਉਹ ਵੀ ਲਾਲ ਚੀਨਾ ਪੱਠਾ ਇੱਧਰ, ਬਾਕੀ ਸਾਰੇ ਇੱਧਰ ਹੁਣ ਕਬੂਤਰ ਉੱਧਰ ਵੀ ਇੱਕ ਜੋੜੀ ਹੈ ਜਿਨ੍ਹਾਂ ਦੇ ਬੱਚੇ। ਤੇ ਲਓ ਵੀ ਤੁਹਾਨੂੰ ਵੀਡੀਓ ਕਿੱਦਾਂ ਲੱਗੀ, ਵੀਡੀਓ ਤੇ ਆਪਾਂ ਕਰਦੇ ਇੱਥੇ ਐਂਡ, ਮੁੜ ਕੇ ਆਪਣੀ ਵੀਡੀਓ ਜ਼ਿਆਦਾ ਲੰਬੀ ਹੋਣੀ ਤਾਂ ਆਪਣੇ channel ਕੋਲ ਸਬਸਕ੍ਰਾਈਬ ਤੇ ਬਾਏ ਮਿੱਤਰੋ। ਬੱਚੇ ਆਪਣੇ ਫਿਰਦੇ, ਆਪਣਾ ਇੱਕ ਬੱਚਾ ਬਹਿ ਗਿਆ, ਠੀਕ ਹੈ ਮਿੱਤਰੋ। ਤੇ ਆਪਾਂ ਤੁਹਾਨੂੰ ਫੇਰ ਦੁਬਾਰਾ ਦਿਖਾ ਦਈਏ, ਤੁਸੀਂ ਕਹਿਣਾ ਯਕੀਨ ਨਹੀਂ ਆਉਂਦਾ, ਤੁਹਾਨੂੰ ਆਪਾਂ ਦਿਖਾ ਦਈਏ ਇੱਕ ਮਿੰਟ। ਬੱਚੇ ਆਪਣੇ ਇਹ ਆ ਜਾਂਦਾ ਰੋਜਾ ਬੱਚਾ ਮਿੱਤਰੋ ਬੋਰਡ ਤੇ, ਆ ਵੀ ਰਿਹਾ ਰੋਜਾ ਬੱਚਾ, ਰੋਜਾ ਆ ਜਾਂਦਾ ਤੇ ਕਾਲੀਆਂ ਤਾਂ ਆ ਜਾਂਦਾ। ਤੇ ਲਓ ਵੀ ਮਿੱਤਰੋ ਆਪਾਂ ਵੀਡੀਓ ਦੇ ਇੱਥੇ ਹੀ ਕਰ ਦਿੰਦੇ ਐਂਡ ਤੇ ਬਾਏ ਵੀ ਮਿੱਤਰੋ।